ਰਹਿੰਦੇ ਨੇ, ਉਹਨਾਂ ਨੂੰ ਲਾਜ ਵੀ ਨਹੀਂ ਆਉਂਦੀ। ਉਹ ਇਸ ਅਵਸਥਾ ਵਿੱਚ ਕਾਲ ਦੇ ਦੂਤਾਂ ਤੋਂ ਮਨ ਸਹਿਜ ਵਿੱਚ ਜਾ ਕੇ ਵਿਚਾਰ ਕੋਈ ਨਾ ਕੋਈ ਲੈਂਦਾ ਹੀ ਰਹਿੰਦਾ ਹੈ। ਇਸ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਂ ਪਰਮਾਤਮਾ ਦੇ ਨਾਲ ਮਿਲਣਾ ਹੈ, ਮੈਂ ਘਰ ਵਾਪਸ ਆਉਣਾ ਹੈ। ਇਹ ਵਿਚਾਰ ਲੈਣੇ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਹੁਣ ਇੱਥੇ ਤਿੰਨ ਘੰਟੇ ਇੱਕ ਪਹਿਰ ਲਗਭਗ ਕਹਿੰਦੇ ਨੇ ਯੁੱਧ ਹੁੰਦਾ ਹੈ। ਜੇ ਅਸੀਂ ਸਹਿਜ ਵਿੱਚ ਬੈਠਣ ਦੀ ਕੋਸ਼ਿਸ਼ ਕਰਾਂਗੇ, ਇਹ ਅੱਗੋਂ ਸਾਨੂੰ ਰੋਕਣਗੇ, ਵਿਚਾਰਾਂ ਵਿੱਚ ਪਾਉਣਗੇ। ਇੱਥੇ ਫਿਰ ਗੁਰਮੁਖ ਜਿਹੜਾ ਭਗਤ ਹੈ, ਉਹ ਧਰਮ ਦਾ ਆਸਰਾ ਲੈ ਕੇ ਉਹ ਯੁੱਧ ਕਰਦਾ ਹੈ। ਉਸ ਯੁੱਧ ਦੇ ਵਿੱਚ ਹਰੀ ਦੇ ਮੰਦਰ ਦਾ ਜਿਹੜਾ ਦਰ ਹੈ, ਉਸ ਦੇ ਅੱਗੇ ਇਹ ਯੁੱਧ ਹੁੰਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਪਹਿਰ ਸਮਾਧ ਸਨੋਹ ਗਿਆਨ ਹੈ ਆਸਨ ਚੜਿਓ, ਵੀ ਇੱਕ ਪਹਿਰ ਤੱਕ ਇਹ ਯੁੱਧ ਚੱਲਦਾ ਹੈ। ਇਸ ਯੁੱਧ ਵਿੱਚ ਧਰਮ ਦੀ ਫੌਜ ਕਮਜ਼ੋਰ ਪੈਂਦੀ ਹੈ, ਕਿਉਂਕਿ ਕਾਲ ਦਾ ਜ਼ੋਰ ਜ਼ਿਆਦਾ ਹੈ। ਉਦੋਂ ਫਿਰ ਧਰਮ ਦੀ ਫੌਜ ਜਦੋਂ ਕਮਜ਼ੋਰ ਪੈਂਦੀ ਹੈ, ਕਾਫੀ ਧਰਮੀ ਜੀਵ ਫਿਰ ਇੱਥੇ ਆਪਾ ਸਮਰਪਣ ਕਰਦਿਆਂ, ਯੁੱਧ ਕਰਦਿਆਂ ਕਰਦਿਆਂ ਸ਼ਹੀਦ ਹੋ ਜਾਂਦੇ ਨੇ, ਭਾਵ ਮਨ ਮਰ ਜਾਂਦੇ ਨੇ। ਇਸ ਨੂੰ ਮਹਾਰਾਜ ਕਹਿੰਦੇ ਨੇ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਖੇਤ। ਇਸ ਤਰ੍ਹਾਂ ਗੁਰਮੁਖਾਂ ਨੇ, ਭਗਤਾਂ ਨੇ ਇੱਕ ਪਹਿਰ ਤੱਕ ਇਸ ਦਰ ਤੇ ਬੈਠ ਕੇ ਯੁੱਧ ਕੀਤਾ। ਜਿੰਨਾ ਚਿਰ ਜਾਂ ਤਾਂ ਦੋ ਹੀ ਗੱਲਾਂ ਨੇ, ਜਾਂ ਤਾਂ ਅੱਗੋਂ ਮਦਦ ਆ ਜਾਏਗੀ ਉੱਪਰੋਂ, ਜਿਸ ਨੂੰ ਤੁਸੀਂ ਯਾਦ ਕਰ ਰਹੇ ਹੋ ਉਹ ਤੁਹਾਡੀ ਮਦਦ ਕਰ ਦੇਗਾ, ਤੁਹਾਡੀ ਜਿੱਤ ਹੋ ਜਾਏਗੀ, ਜਾਂ ਫਿਰ ਤੁਸੀਂ ਯੁੱਧ ਕਰਦਿਆਂ ਕਰਦਿਆਂ ਸ਼ਹੀਦ ਹੋ ਜਾਓਗੇ, ਭਾਵ ਮਨ ਮਰ ਜਾਏਗਾ। ਜਿਹੜਾ ਮਨ ਸ਼ਬਦ ਦੁਆਰਾ ਇਸ ਤਰ੍ਹਾਂ ਜਾਪ ਕਰਦਾ ਕਰਦਾ ਪਰਮਾਤਮਾ ਦੇ ਦਰ ਤੇ ਡਿੱਗ ਪਿਆ, ਉਸ ਅਵਸਥਾ ਵਿੱਚ ਮਹਾਰਾਜ ਕਹਿੰਦੇ ਨੇ ਵੀ ਇਹ ਹੁਣ ਦੁਬਾਰਾ ਨਹੀਂ ਮਰੇਗਾ, ਜਿਹੜਾ ਸ਼ਬਦ ਦੁਆਰਾ ਮਰਨਾ ਸਿੱਖ ਗਿਆ। ਸ਼ਬਦ ਮਰੇ ਤਾਂ ਸਦਾ ਆਨੰਦ, ਸਤਿਗੁਰ ਭੇਟੇ ਗੁਰੂ ਗੋਬਿੰਦ। ਨਾ ਫਿਰ ਮਰੇ ਨਾ ਆਵੇ ਜਾਏ, ਪੂਰੇ ਗੁਰ ਤੇ ਸੱਚ ਸਮਾਏ। ਇਸ ਤਰ੍ਹਾਂ ਜਿਹੜੇ ਗੁਰਮੁਖ ਨੇ ਫਿਰ ਉਹ ਆਪ ਦਾ ਰਾਜ ਕਾਇਮ ਕਰਨ ਵਾਸਤੇ ਇਹ ਯੁੱਧ ਕਰਦੇ ਨੇ, ਜਾਂ ਤਾਂ ਖਤਮ ਹੋ ਜਾਂਦੇ ਨੇ, ਮਨ ਮਰ ਜਾਂਦਾ ਹੈ, ਜਾਂ ਫਿਰ ਅਵਿਨਾਸ਼ੀ ਰਾਜ ਦੀ ਉਹ ਪ੍ਰਾਪਤੀ ਕਰ ਲੈਂਦੇ ਨੇ। ਸੋ ਇਸੇ ਤਰ੍ਹਾਂ ਇਹ ਸਾਨੂੰ ਸਮਝਾਇਆ ਹੋਇਆ ਹੈ ਕਿ ਜੇ ਅਸੀਂ ਇਸ ਦਰ ਤੋਂ ਅੱਗੇ ਘਰ ਵਿੱਚ ਜਾਣਾ ਹੈ ਤੇ ਸਾਨੂੰ ਸਾਡੇ ਮਨ ਦੇ ਨਾਲ ਇਹ ਯੁੱਧ ਕਰਨਾ ਹੀ ਪਏਗਾ, ਕਿਉਂਕਿ ਮਨ ਮਾਇਆ ਦੇ ਦੂਤਾਂ ਦੇ ਵੱਸ ਹੋ ਚੁੱਕਾ ਹੈ। ਜੇ ਮਨ ਸਿਆਣਾ ਹੁੰਦਾ ਤੇ ਇਹ ਆਪ ਹੀ ਆਪਣੇ ਘਰ ਚਲਾ ਜਾਂਦਾ। ਹੁਣ ਇਸ ਨੂੰ ਸਮਝਾਉਣ ਦੀ ਲੋੜ ਤਾਂ ਹੀ ਪਈ ਕਿ ਇਹ ਆਪਦੇ ਘਰ ਦੀ ਅਵਸਥਾ ਨੂੰ ਭੁੱਲ ਗਿਆ ਹੈ, ਇਹ ਦਰ ਨੂੰ ਵੀ ਭੁੱਲ ਗਿਆ ਹੈ, ਤੇ ਹੰਕਾਰ ਵਿੱਚ ਪੰਜਾਂ ਦਾ ਸਾਥੀ ਬਣ ਕੇ ਇਹ ਫੁੱਲਿਆ ਨਹੀਂ ਸਮਾਉਂਦਾ ਤੁਰਿਆ ਫਿਰਦਾ ਹੈ। ਫਿਰ ਮਾਲਕ ਜਦੋਂ ਮਦਦ ਤੇ ਆਉਂਦਾ ਹੈ, ਉਦੋਂ ਸਾਡੇ ਅੰਦਰ Anhad ਸ਼ਬਦ ਪ੍ਰਗਟ ਹੁੰਦਾ ਹੈ।
ਉਦੋਂ ਭਗਤ ਕਬੀਰ ਜੀ ਕਹਿੰਦੇ ਨੇ, ਗਗਨ ਦਮਾਮਾ ਬਾਜਿਓ, ਵੀ ਦਮਾਮਾ ਭਾਵ ਨਗਾੜਾ। ਇਹੋ ਜਿਹੀ ਆਵਾਜ਼ ਆਈ ਜਦੋਂ ਅਸੀਂ ਸਹਿਜ ਵਿੱਚ ਬੈਠੇ ਸੀ ਤੇ ਐਡੀ ਜ਼ੋਰ ਦੀ ਗਗਨ ਦੇ ਵਿੱਚ, ਭਾਵ ਦਸਵੇਂ ਦਵਾਰ ਵਿੱਚ ਇਹ ਸ਼ਬਦ ਪ੍ਰਗਟ ਹੋਇਆ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਇਸ ਤਰ੍ਹਾਂ ਗੁਰਮੁਖ ਫਿਰ ਇੱਥੇ ਜੂਝਦੇ ਨੇ। ਤੇ ਜੂਝਦੇ ਕੌਣ ਨੇ? ਜਿਨ੍ਹਾਂ ਨੂੰ ਆਪਦੇ ਗੁਰੂ ਤੇ ਭਰੋਸਾ ਹੈ। ਕਈ ਤੁਸੀਂ ਦੇਖੋਗੇ ਇੱਥੋਂ ਦਰ ਤੇ ਤੁਹਾਡੇ ਨਾਲ ਉੱਠ ਕੇ ਆਏ ਜ਼ਰੂਰ ਨੇ, ਦਰ ਤੱਕ ਆਉਣਗੇ ਵੀ ਅਸੀਂ ਵੀ ਰੱਬ ਨੂੰ ਮਿਲਣ ਚੱਲੇ ਹਾਂ, ਅਸੀਂ ਵੀ ਭਗਤੀ ਕਰਨੀ ਹੈ। ਪਰ ਜਦੋਂ ਹੀ ਥੋੜ੍ਹਾ ਜਿਹਾ ਅੰਦਰ ਕਾਲ ਵਿਚਾਰ ਉਹਨਾਂ ਦਾ ਖੇਲ ਚਲਾਏਗਾ, ਕਿਤੇ ਪਰਿਵਾਰ ਕਿਤੋਂ ਰੋਕ ਦੇਗਾ ਕਿ ਤੁਸੀਂ ਨਾਮ ਜਪਣ ਲੱਗੇ ਹੋ, ਅੱਜ ਤੁਸੀਂ ਸੰਗਤ ਵਿੱਚ ਨਹੀਂ ਜਾਣਾ, ਕਾਲ ਖਿੱਚਦਾ ਹੈ। ਇਸ ਤਰ੍ਹਾਂ ਕਈ ਫੌਜਾਂ ਭੱਜਣ ਵਾਲੀਆਂ ਵੀ ਹੁੰਦੀਆਂ ਨੇ, ਉਹ ਇਸ ਤਰ੍ਹਾਂ ਰਲ ਜਾਂਦੀਆਂ ਨੇ ਵਿੱਚ ਹੀ, ਤੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਤੇ ਵਿੱਚ ਆਪਦੇ ਕਮਜ਼ੋਰ ਬੰਦੇ ਕਾਲ ਰਲਾ ਦਿੰਦਾ ਹੈ। ਇਸ ਤਰ੍ਹਾਂ ਸਾਡੇ ਪਰਿਵਾਰਾਂ ਵਿੱਚ ਕਈ ਭੱਜਣ ਵਾਲੇ ਵੀ ਹੁੰਦੇ ਨੇ, ਕਈ ਸੰਗਤ ਵਿੱਚੋਂ ਵੀ ਭੱਜਣ ਵਾਲੇ ਹੁੰਦੇ ਨੇ, ਤੇ ਥੋੜ੍ਹਾ ਕੁ ਚਿਰ ਹੀ simran ਕਰਦੇ ਨੇ, ਫਿਰ ਉਹਨਾਂ ਦੇ ਅੰਦਰ ਵਿਚਾਰ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹ ਫਿਰ ਕਮਜ਼ੋਰ ਪੈਂਦੇ ਨੇ, ਉਹ ਫਿਰ ਦੂਜਿਆਂ ਨੂੰ ਵੀ ਤੋੜਦੇ ਨੇ ਵੀ ਅਸੀਂ ਸੰਗਤ ਦੀ ਬਜਾਏ ਇੱਧਰ ਧਿਆਨ ਕਰੋ, ਉੱਧਰ ਚੱਲੀਏ, ਉੱਧਰ ਚੱਲ, ਇਸ ਤਰ੍ਹਾਂ ਚੱਲੀਏ। ਉਹ ਫਿਰ ਮਨ ਨੂੰ ਭਰਮ ਵਿੱਚ ਪਾਉਂਦੇ ਨੇ। ਤੇ ਇਹ ਫੌਜਾਂ ਜਿਹੜੀਆਂ ਕਾਲ ਨੇ ਇਹ ਛੱਡੀਆਂ ਹੁੰਦੀਆਂ ਨੇ, ਇਹ ਆਪਣੇ ਪਰਿਵਾਰਾਂ ਵਿੱਚ ਵੀ ਇਸ ਤਰ੍ਹਾਂ ਦੇ ਜੀਵ ਨੇ ਜਿਹੜੇ ਨਾਮ ਜਪਣ ਲੱਗਿਆਂ ਆਲਸ ਕਰਦੇ ਨੇ, ਜਿਨ੍ਹਾਂ ਦਾ ਮਨ ਕਮਜ਼ੋਰ ਪੈਂਦਾ ਹੈ, ਜਿਹੜੇ ਮਾਇਆ ਦਾ ਮੋਹ ਜ਼ਿਆਦਾ ਕਰਦੇ ਨੇ, ਕ੍ਰੋਧ ਵਿੱਚ ਆ ਜਾਂਦੇ ਨੇ ਜਦੋਂ ਕੋਈ ਨਾਮ ਜਪਦਾ ਹੈ। ਇਸੇ ਤਰ੍ਹਾਂ ਸਤ ਸੰਗਤ ਵਿੱਚ ਜਦੋਂ ਤੁਸੀਂ ਜਾਓਗੇ, ਕਈ ਸਾਨੂੰ ਇਹੋ ਜਿਹੇ ਸੰਗੀ ਮਿਲਣਗੇ ਜਿਹੜੇ ਤੁਹਾਨੂੰ ਕਹਿਣਗੇ ਵੀ ਇੱਧਰਲੀ ਫੌਜ ਨੂੰ ਛੱਡ ਦਈਏ ਆਪਾਂ, ਇੱਕ ਉੱਥੇ ਵੀ ਜਾਇਆ ਜਾਂਦਾ ਹੈ, ਉੱਥੇ ਵੀ ਯੁੱਧ ਹੁੰਦਾ ਹੈ, ਉੱਥੇ ਵੀ ਇਹੀ ਲੜਾਈ ਕਰਦੇ ਨੇ, ਆਓ ਆਪਾਂ ਉਹਨਾਂ ਦੀ ਫੌਜ ਵਿੱਚ ਚੱਲਦੇ ਹਾਂ, ਵੀ ਇਹ ਤਾਂ ਹਾਰ ਹੀ ਜਾਣਗੇ, ਇਹ ਤਾਂ ਇਕੱਲੇ ਰਹਿ ਗਏ ਨੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਵੀ ਜਦੋਂ ਤੁਸੀਂ ਚੱਲੋਗੇ ਬਹੁਤ ਨਾਲ ਚੱਲਣਗੇ। ਜਿਹ ਮਾਰਗ ਪੰਡਤ ਗਏ ਪਾਛੇ ਬੜੀ ਵਹੀਰ, ਇੱਕ ਔਕਟ ਕਾਟੀ ਰਾਮ ਕੀ ਤਹ ਚੜ ਰਹੇ ਹੋ ਕਬੀਰ। ਵੀ ਜਦੋਂ ਤੁਸੀਂ ਜਿਵੇਂ ਜਿਵੇਂ ਮੰਜ਼ਿਲ ਵਾਲੇ ਪਾਸੇ ਨੂੰ ਵਧੋਗੇ, ਗਿਣਤੀ ਘਟਦੀ ਜਾਏਗੀ, ਇੱਧਰ ਗਿਣਤੀ ਵਧੇਗੀ ਨਹੀਂ ਪਰਮਾਤਮਾ ਦੇ ਰਸਤੇ ਤੇ। ਮਨਮੁਖਾਂ ਦੇ ਕੋਲ, ਕਾਲ ਦੇ ਸੰਤਾਂ ਕੋਲ ਜ਼ਿਆਦਾ ਗਿਣਤੀ ਹੈ, ਕਿਉਂਕਿ ਉੱਥੇ ਕਾਲ ਨੇ ਉਹਨਾਂ ਨੂੰ ਲਾਲਚ ਦਿੱਤਾ ਹੋਇਆ ਹੈ।
ਕਿਸੇ ਨਾ ਕਿਸੇ ਤਰ੍ਹਾਂ ਦੀ ਉਹਨਾਂ ਦੀ ਉਹ ਇੱਛਾ ਪੂਰੀ ਹੋ ਰਹੀ ਹੈ, ਉਹ ਉਸ ਸੰਤ ਤੇ ਵਿਸ਼ਵਾਸ ਕਰ ਲੈਂਦੇ ਨੇ ਕਿ ਜਦੋਂ ਦੇ ਅਸੀਂ ਇੱਥੇ ਆਏ ਹਾਂ, ਸਾਡੇ ਕੰਮ ਹੋਣ ਲੱਗ ਪਏ ਨੇ, ਸਾਡਾ ਸਰੀਰ ਦੇ ਰੋਗ ਕੱਟੇ ਗਏ ਨੇ, ਸਾਡੇ ਵਿਘਨ ਦੂਰ ਹੋਣ ਲੱਗ ਪਏ ਨੇ। Gurbani ਦੀ ਬਜਾਏ ਉਹ ਸਰੀਰ ਨੂੰ ਮੰਨਣ ਲੱਗ ਪੈਂਦੇ ਨੇ, ਕਿਸੇ ਦੇਹ ਦੀ ਪੂਜਾ ਕਰਨ ਲੱਗ ਪੈਂਦੇ ਨੇ। ਤੇ ਜਦੋਂ ਅਸੀਂ ਕਿਸੇ ਦੇਹ ਦੇ ਨਾਲ ਜ਼ਿਆਦਾ ਪਿਆਰ ਕਰਦੇ ਹਾਂ ਤੇ ਫਿਰ ਪਰਮਾਤਮਾ ਹੌਲੀ ਹੌਲੀ ਜਿਹੋ ਜਿਹਾ ਆਕਾਰ ਅਸੀਂ ਧਾਰਨ ਕਰਦੇ ਹਾਂ ਆਪਦੇ ਮਨ ਵਿੱਚ, ਉਹੋ ਜਿਹਾ ਜਨਮ ਸਾਨੂੰ ਮਿਲ ਜਾਂਦਾ ਹੈ। ਜੇ ਅਸੀਂ ਔਰਤ ਨੂੰ ਦੇਵੀ ਮੰਨ ਕੇ ਪੂਜਾ ਕਰਦੇ ਹਾਂ ਤੇ ਅਗਲਾ ਜਨਮ ਔਰਤ ਦਾ ਮਿਲ ਜਾਂਦਾ ਹੈ। ਜੇ ਅਸੀਂ ਪੁਰਖ ਦੀ ਪੂਜਾ ਕਰਦੇ ਹਾਂ ਕਿਸੇ ਆਕਾਰ ਦੀ, ਅਵਤਾਰ ਦੀ, ਫਿਰ ਸਾਨੂੰ ਅਗਲਾ ਜਨਮ ਮਨੁੱਖ ਦਾ ਮਿਲ ਜਾਂਦਾ ਹੈ, ਨਰ ਦਾ ਮਿਲ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਵੀ ਜਿਹੜਾ ਧਿਆਨ ਹੈ, ਜਿਵੇਂ ਜਿਵੇਂ ਜੀਵ ਲਾਉਂਦੇ ਨੇ, ਉਸ ਤਰ੍ਹਾਂ ਉਹਨਾਂ ਦੀ ਕਾਇਆ ਬਦਲਦੀ ਜਾਂਦੀ ਹੈ। ਤੇ ਆਪਾਂ ਨੇ ਇੱਕ ਸਹੀ ਤਰੀਕਾ ਜੋ ਦੱਸਿਆ ਹੈ ਵੀ ਤ੍ਰੈ ਗੁਣਾਂ ਦੇ ਵਿੱਚੋਂ ਧਿਆਨ ਨੂੰ ਕੱਢ ਕੇ ਚੌਥੇ ਪਦ ਵਿੱਚ ਲਾਉਣਾ ਹੈ। ਕਿਸੇ ਸਰੀਰ ਦੀ ਪੂਜਾ ਨਹੀਂ ਕਰਨੀ, ਕਿਸੇ ਜਿਉਂਦੇ ਸਰੀਰ ਦੀ, ਕਿਸੇ ਜਗ੍ਹਾ ਦੀ, ਕਿਸੇ ਪੀਰ ਦੀ, ਫਕੀਰ ਦੀ, ਕਿਸੇ ਮਰੇ ਹੋਏ ਦੀ, ਉੱਥੇ ਤੁਸੀਂ ਨਹੀਂ ਜਾਣਾ। ਤੁਸੀਂ ਜਾਣਾ ਹੈ ਆਪਣੇ ਘਰ ਦੇ ਵਿੱਚ, ਆਪਣੇ ਮੰਦਰ ਦੇ ਵਿੱਚ ਜੋ ਸਾਡੇ ਅੰਦਰ ਹੈ, ਉੱਥੇ ਧਿਆਨ ਲਾਉਣਾ ਹੈ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਸੋ ਉੱਥੇ ਜਾ ਕੇ ਜਦੋਂ ਅਸੀਂ ਗੱਲ ਕਰਾਂਗੇ, ਸਾਡੀ ਮਾਲਕ ਸੁਣਦਾ ਹੈ। ਤੇ ਗੁਰਮੁਖ ਫਿਰ ਇੱਥੇ ਦਰ ਤੋਂ ਅੱਗੇ ਜਦੋਂ ਮਾਲਕ ਮਦਦ ਤੇ ਆਉਂਦਾ ਹੈ, ਉਹ ਘਰ ਦੇ ਵਿੱਚ ਪ੍ਰਵੇਸ਼ ਹੋ ਜਾਂਦੇ ਨੇ। ਤੇ ਜਦੋਂ ਘਰ ਪ੍ਰਵੇਸ਼ ਹੁੰਦੇ ਨੇ, ਅੰਦਰ ਕੀ ਖੇਲ ਵਾਪਰਦੀ ਹੈ, ਉੱਥੇ ਫਿਰ ਸਾਨੂੰ ਦੱਸਦੇ ਨੇ ਵੀ ਇੱਕ ਸਾਡਾ ਨਾਭੀ ਦਾ ਸਥਾਨ ਹੈ ਜਿਸ ਨੂੰ ਨਾਭ ਘਾਟ ਕਹਿੰਦੇ ਨੇ, ਇੱਕ ਸਾਡਾ ਜੋ ਸਹਿਜ ਗੁਫਾ ਦਾ ਦਰ ਹੈ, ਇਹ ਦੋਵਾਂ ਨੇਤਰਾਂ ਦੇ ਦਰਮਿਆਨ ਸੁੰਨ ਦਾ ਘਾਟ ਜਿਸ ਨੂੰ ਕਹਿੰਦੇ ਨੇ। ਇਹਨਾਂ ਦੋਹਾਂ ਦਰਾਂ ਤੇ ਮਾਲਕ ਦੇਖਦਾ ਹੈ ਇਸ ਖੇਲ ਨੂੰ, ਜਿਸ ਨੂੰ gurbani ਵਿੱਚ ਕਹਿੰਦੇ ਨੇ ਵੀ ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਗਸੇ ਅੰਤਰਜਾਮੀ। ਇਹ ਜੋ ਤੁਸੀਂ simran ਕਰ ਰਹੇ ਹੋ, ਉਹ ਪ੍ਰਮਾਤਮਾ ਅੰਦਰ ਇਹਨਾਂ ਦਰਾਂ ਤੇ ਬੈਠ ਕੇ ਦੇਖਦਾ ਹੈ। ਹੁਣ ਮਨ ਦਰ ਤੇ ਕਿੰਨਾ ਚਿਰ ਬੈਠਦਾ ਹੈ, ਉਹ ਪ੍ਰਮਾਤਮਾ ਨੇ ਦੇਖਣਾ ਹੈ ਵੀ ਜੇ ਤਾਂ ਭਰੋਸਾ ਹੋਏਗਾ, ਇਹਨਾਂ ਨੂੰ ਗੁਰੂ ਤੇ ਵਿਸ਼ਵਾਸ ਹੋਏਗਾ, ਫਿਰ ਇਹ ਦਰ ਤੇ ਟਿਕਣਗੇ, ਫਿਰ ਸਹਿਜ ਵਿੱਚ ਬੈਠਣਗੇ। ਨਹੀਂ ਤਾਂ ਕਾਲ ਜਿਵੇਂ ਵਿਚਾਰ ਦੇਗਾ, ਇਹ ਉੱਠ ਕੇ ਕਾਲ ਦੇ ਦੇਸ਼ ਵਿੱਚ ਚਲੇ ਜਾਣਗੇ। ਤੇ ਜਦੋਂ ਪ੍ਰਮਾਤਮਾ ਨੂੰ ਪ੍ਰਮਾਤਮਾ ਦਾ ਕਿਸੇ ਤੇ ਵਿਸ਼ਵਾਸ ਬਣਦਾ ਹੈ, ਜਾਂ ਜਿਸ ਸਿੱਖ ਦਾ ਆਪਦੇ ਗੁਰੂ ਤੇ ਵਿਸ਼ਵਾਸ ਬਣਦਾ ਹੈ, ਉਦੋਂ ਫਿਰ ਉਹ ਮਦਦ ਤੇ ਆਉਂਦੇ ਨੇ, ਕਿਉਂਕਿ ਸਿੱਖ ਨੂੰ ਗੁਰੂ ਤੇ ਭਰੋਸਾ ਹੈ, ਗੁਰੂ ਨੂੰ ਸਿੱਖ ਤੇ ਵਿਸ਼ਵਾਸ ਹੈ ਕਿ ਮੈਂ ਇਸ ਨੂੰ ਸਿਖਾ ਕੇ ਭੇਜਿਆ ਹੈ, ਇਹ ਹਾਰੇਗਾ ਨਹੀਂ, ਮਰ ਤਾਂ ਜਾਏਗਾ ਪਰ ਦਰ ਨਹੀਂ ਛੱਡੇਗਾ। ਉੱਥੇ ਫਿਰ ਮਾਲਕ ਮਦਦ ਤੇ ਆਉਂਦਾ ਹੈ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਆਪਾਂ ਸ਼ਹਾਦਤ ਹੁਣ ਉਹਨਾਂ ਦੀ ਯਾਦ ਕਰਨਾ ਹੈ, ਉਹਨਾਂ ਨੇ ਇਸੇ ਅਵਸਥਾ ਵਿੱਚ ਜਦੋਂ ਅੰਦਰ ਖੇਲ ਨੂੰ ਫਤਿਹ ਕੀਤਾ, ਭਾਵ ਸਮਝ ਲਿਆ, ਗੁਰੂ ਤੇ ਮਾਣ ਹੋ ਗਿਆ। ਉਧਰੋਂ ਗੁਰੂ ਨੂੰ ਭਰੋਸਾ ਸੀ ਮਹਾਰਾਜ ਨੂੰ ਵੀ ਇਹ ਸਹੀ ਹੈ। ਉਹਨਾਂ ਨੇ ਫਿਰ ਜੋ ਉਹ ਅਵਸਥਾ ਵਿੱਚ ਸ਼ਬਦ ਉਚਾਰਨ ਕੀਤੇ ਵੀ ਅਸੀਂ ਵੀ ਜਿਵੇਂ ਪਹਿਲਵਾਨ ਘੋਲ ਘੁਲਣ ਲੱਗਿਆ ਆਪਦੀ ਝੰਡੀ ਗੱਡ ਦਿੰਦੇ ਨੇ ਵੀ ਜਿਸ ਵਿੱਚ ਹਿੰਮਤ ਹੈ ਉਹ ਸਾਡੇ ਇਸ ਦਾਇਰੇ ਵਿੱਚ ਆ ਕੇ ਇਸ ਝੰਡੀ ਨੂੰ ਪੁੱਟ ਕੇ ਦਿਖਾਓ। ਉਹ ਕਹਿੰਦੇ ਨੇ ਵੀ ਅਸੀਂ ਵੀ ਸਹਿਜ ਵਿੱਚੋਂ ਜਦੋਂ ਆਏ, ਇੱਥੇ ਧਿਆਨ ਦੁਆਰਾ ਕਾਲ ਨੂੰ ਚੈਲੰਜ ਕੀਤਾ ਵੀ ਸਾਡੇ ਵੱਲ ਗੁਰੂ ਹੈ, ਹੁਣ ਤੁਸੀਂ ਆਪਦਾ ਖੇਲ ਦਿਖਾਓ। ਉਦੋਂ ਫਿਰ ਇਸ ਖੇਲ ਨੂੰ ਗੁਰੂ ਨੇ, ਪਰਮਾਤਮਾ ਨੇ ਭਾਵ ਦੇਖਣਾ ਸ਼ੁਰੂ ਕੀਤਾ, ਜਿਸ ਨੂੰ ਮਹਾਰਾਜ ਜੀ ਕਹਿੰਦੇ ਨੇ ਫਿਰ ਜਿਵੇਂ ਜਿਵੇਂ ਖੇਲ ਚੱਲਦਾ ਗਿਆ, ਉਹ ਅੰਦਰ ਸ਼ਬਦ ਤੇਜ਼ ਹੁੰਦੇ ਗਏ, ਪਰਮਾਤਮਾ ਜਣਾਉਂਦਾ ਗਿਆ ਵੀ ਅਸੀਂ ਤੇਰੇ ਨਾਲ ਹਾਂ, ਤੂੰ ਇਕੱਲਾ ਨਹੀਂ ਹੈ। ਇਹ ਸਾਡੇ ਅੰਦਰ ਕਲਾ ਵਰਤੇਗੀ। ਜਦੋਂ ਅਸੀਂ ਅਭਿਆਸ ਕਰਾਂਗੇ, ਸਾਨੂੰ ਪਰਮਾਤਮਾ ਆਪਦੀ ਹੋਂਦ ਦਾ ਅਹਿਸਾਸ ਕਰਾਏਗਾ ਵੀ ਤੁਸੀਂ ਇਕੱਲੇ ਨਹੀਂ ਹੋ। ਜਿੰਨਾ ਵੀ ਔਖਾ ਸਮਾਂ ਆ ਜਾਏ, ਜੇ ਸਾਨੂੰ ਸ਼ਬਦ ਦੇ ਨਾਲ ਸੰਪਰਕ ਜੁੜਿਆ ਹੈ ਤੇ ਫਿਰ ਉਹ ਸਾਨੂੰ ਇਕੱਲਿਆਂ ਨਹੀਂ ਛੱਡਦੇ। ਤੇ ਉਦੋਂ ਫਿਰ ਉਹ ਕਹਿੰਦੇ ਨੇ ਇੱਥੇ ਉਹਨਾਂ ਦੀ ਜਿੱਤ ਪ੍ਰਾਪਤ ਕੀਤੀ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਹੋਏ ਛਿੰਝ ਇਕੱਠੀਆਂ, ਦਇ ਬੈਠਾ ਦੇਖੇ ਆਪ ਜੀਉ। ਵਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨੇਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਵੀ ਗੁਰੂ ਨੇ ਥਾਪੀ ਦੇ ਦਿੱਤੀ ਵੀ ਜਾਓ ਹੁਣ ਤੁਸੀਂ ਖੇਲੋ। ਤੇ ਜਦੋਂ ਦੇ ਅਸੀਂ ਕਹਿੰਦੇ ਨੇ ਉਹਨਾਂ ਦੇ ਭੇਜੇ ਹੋਏ ਖੇਲਣ ਲੱਗੇ ਹਾਂ, ਇਹ ਪੰਜ ਜਿਹੜੇ ਨੇ ਉਹ ਪਾਸੇ ਹੋ ਗਏ ਨੇ ਤੇ ਹਲੀਮੀ ਰਾਜ ਹੁਣ ਸ਼ੁਰੂ ਹੋ ਗਿਆ ਹੈ। ਤੇ ਉੱਥੇ ਫਿਰ ਉਹ ਸਾਰਾ ਸ਼ਬਦ ਉਹਨਾਂ ਨੇ ਲਿਖਿਆ ਹੈ ਵੀ ਹੋਆ ਹਲੇਮੀ ਰਾਜ ਜੀਓ, ਵੀ ਇਹ ਜਿਹੜਾ ਹੁਣ ਰਾਜ ਕਾਇਮ ਹੋਇਆ ਉਹ ਹਲੇਮੀ ਰਾਜ ਕਾਇਮ ਹੋਇਆ। ਜਦੋਂ ਸਾਰਿਆਂ ਨੂੰ ਸਮ ਤੌਰ ਤੇ ਦੇਖਿਆ ਗਿਆ, ਸਾਰਿਆਂ ਨੂੰ ਬਰਾਬਰ ਦਾ ਸੁੱਖ ਮਿਲਿਆ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ, ਸਾਰਿਆਂ ਨੂੰ ਪਰਮਾਤਮਾ ਦੇ ਘਰ ਵਿੱਚ ਥਾਂ ਮਿਲੀ। ਇਸ ਤਰ੍ਹਾਂ ਅਸੀਂ ਉਹ ਹਲੇਮੀ ਰਾਜ ਇੱਥੇ ਪ੍ਰਗਟ ਕਰਨਾ ਹੈ ਤੇ ਆਪ ਦੇ ਘਰ ਵਿੱਚ ਜਾ ਕੇ ਜੋ ਅਬਿਨਾਸੀ ਦਾ ਰਾਜ ਹੈ ਉਸ ਨੂੰ ਪ੍ਰਾਪਤ ਕਰਨਾ ਹੈ। ਇਹ ਸਾਨੂੰ ਰਸਤਾ ਸਮਝਾਇਆ ਹੋਇਆ ਹੈ ਤੇ ਗੁਰਮੁਖਾਂ ਨੇ ਇਹ ਰਾਜ ਭਾਗ ਪ੍ਰਾਪਤ ਕਰਨਾ ਹੈ। ਪਹਿਲੋਂ ਯੁੱਧ ਕਰਕੇ ਜਿੱਤ ਪ੍ਰਾਪਤ ਕਰਨੀ ਹੈ, ਫਿਰ ਅਸੀਂ ਉਸ ਰਾਜ ਦੀ ਟ੍ਰੇਨਿੰਗ ਲੈਣੀ ਹੈ ਕਿ ਕਿਵੇਂ ਰਾਜ ਨੂੰ ਕਮਾਉਣਾ ਹੈ, ਕਿਉਂਕਿ ਰਾਜ ਭਾਗ ਮਿਲਣਾ ਸੌਖਾ ਹੈ, ਕਮਾਉਣਾ ਔਖਾ ਹੈ। ਗੁਰੂ ਸਾਨੂੰ ਖਾਲਸੇ ਰੂਪ ਵਿੱਚ ਪ੍ਰਗਟ ਤਾਂ ਕਰ ਦਿੰਦਾ ਹੈ, ਪਰ ਨਾਲ ਹੀ ਉਹ ਵੀ ਕਹਿੰਦਾ ਹੈ ਵੀ ਜੇ ਤੁਸੀਂ ਤ੍ਰੈ ਗੁਣਾਂ ਤੋਂ ਅਤੀਤ ਰਹੋਗੇ ਤੇ ਫਿਰ ਅਸੀਂ ਤੁਹਾਨੂੰ ਸਾਰੀ ਕਲਾ ਦੇ ਦਿਆਂਗੇ, ਭਾਵੇਂ ਤੁਸੀਂ ਜੋ ਮੇਰੇ ਕੋਲ ਹੈ ਉਹ ਸਾਰਾ ਤੁਹਾਡਾ ਹੋਵੇਗਾ, ਤੇ ਜੇ ਤੁਸੀਂ ਆਪਦੇ ਵਿੱਚ ਕੁਝ ਲੈ ਕੇ ਆਓਗੇ, ਮਿਲਾਵਟ ਵਿੱਚ ਆ ਜਾਓਗੇ, ਤੇ ਫਿਰ ਉਹੀ ਕਲਾ ਮੈਂ ਵਾਪਸ ਵੀ ਲੈਣੀ ਜਾਣਦਾ ਹਾਂ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਸ ਤਰ੍ਹਾਂ ਜਿਨ੍ਹਾਂ ਤੇ ਗੁਰੂ ਨੇ ਭਰੋਸਾ ਕੀਤਾ, ਪਰਮਾਤਮਾ ਨੇ ਭਰੋਸਾ ਕੀਤਾ, ਉਹ ਗੁਰਮੁਖ ਇੱਥੇ ਜੀਵਨ ਵਿੱਚ ਸਫਲ ਹੋ ਕੇ ਗਏ। ਤੇ ਜਿਨ੍ਹਾਂ ਨੇ ਆਪ ਦੇ ਮਨ ਨੂੰ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦਰ ਨਾਲ ਜੋੜ ਲਿਆ, ਉਹ ਭਵ ਸਾਗਰ ਦੀਆਂ ਲਹਿਰਾਂ ਦੇ ਵਿੱਚ ਉਹ ਡੁੱਬ ਜਾਂਦੇ ਨੇ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੇ ਵਿਚਾਰਿਆ। ਸੋ ਆਪਾਂ ਉਸ ਦੇ ਜਹਾਜ਼ ਤੇ ਭਾਵ ਸ਼ਬਦ ਤੇ ਸਵਾਰ ਹੁੰਦਿਆਂ ਰਹਿਣਾ ਹੈ। ਸੁਰਤ ਦਾ ਨਿਵਾਸ ਚੌਥੇ ਪਦ ਵਿੱਚ ਕਰਨਾ ਹੈ। ਜਿਵੇਂ ਜਿਵੇਂ ਚੌਥੇ ਪਦ ਵਿੱਚ ਧਿਆਨ ਜੁੜੇਗਾ, ਸਾਡਾ ਇੱਧਰਲੇ ਵਿਚਾਰਾਂ ਵਿੱਚੋਂ ਧਿਆਨ ਨਿਕਲ ਜਾਏਗਾ, ਮਨ ਮਜ਼ਬੂਤ ਹੋ ਜਾਏਗਾ, ਆਤਮਿਕ ਰੂਪ ਵਿੱਚ ਅਡੋਲਤਾ ਪ੍ਰਾਪਤ ਹੋਏਗੀ। ਸੋ ਇਸ ਵਾਸਤੇ ਆਪਾਂ ਕੋਸ਼ਿਸ਼ ਕਰਨੀ ਹੈ। ਆਓ ਇੱਕ ਦੋ ਮਿੰਟ simran ਕਰਦੇ ਹਾਂ, ਫਿਰ ਸਮਾਪਤੀ ਹੈ। ਸਾਰੇ ਗੁਰਮੁਖਾਂ ਨੇ ਇਸੇ ਤਰ੍ਹਾਂ ਜਿਨ੍ਹਾਂ ਨੂੰ ਸਹਿਜ ਧੁਨ ਦੀ ਪਛਾਣ ਹੈ, ਉਹਨਾਂ ਕੋਸ਼ਿਸ਼ ਕਰਨੀ ਹੈ ਹੁਣ ਜੋ ਧਿਆਨ ਹੈ ਆਪਣਾ ਉਹ ਉਸ ਧੁਨ ਵਿੱਚ ਲੈਣਾ ਹੈ ਤੇ ਨਾਲ ਨਾਲ waheguru waheguru ਬੋਲਣਾ ਹੈ। ਜਿਨ੍ਹਾਂ ਨੂੰ ਸੱਚ ਦੀ ਪਛਾਣ ਹੈ, ਜਿਹੜੇ ਜੋਤ ਨੂੰ ਪ੍ਰਗਟ ਕਰਨਾ ਜਾਣਦੇ ਨੇ, ਚੰਦ ਸੂਰਜ ਨੂੰ ਸਮ ਕਰਨਾ, ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਉਸ ਨੂੰ ਸਮ ਕਰਕੇ ਨਾਲ ਨਾਲ ਬੋਲਣਾ ਹੈ waheguru ਵਾਹ। ਹਾਂਜੀ, ਸਾਰੇ ਕਰੋ ਉਸ ਅਵਸਥਾ ਵਿੱਚ। ਜਿਵੇਂ ਜਿਵੇਂ ਮਨ ਉਸ ਚੀਜ਼ ਨੂੰ ਪਕੜ ਕਰਦਾ ਹੈ, ਸ਼ਬਦ ਵਾਲਿਆਂ ਨੇ ਸ਼ਬਦ ਵਿੱਚ ਧਿਆਨ ਲਾ ਕੇ ਬੋਲਣਾ ਹੈ ਸਹਿਜੇ ਸਹਿਜੇ। ਜਿਹੜੇ ਜਾਗਰਤ ਅਵਸਥਾ ਦੀ ਸੋਝੀ ਰੱਖਦੇ ਨੇ, ਉਹਨਾਂ ਨੇ ਉੱਥੇ ਧਿਆਨ ਲਾ ਕੇ waheguru waheguru ਵਾਹ।